ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਵਧੀਆ ਹੋਵੋਗੇ? ਅੱਜ ਆਪਾਂ ਬਾਹਰ ਆਏ ਸੀ ਥੋੜ੍ਹਾ ਜਿਹਾ ਤੇ ਸੋਚਿਆ sidi bijai ਆਪਾਂ ਕੀਤੀ ਹੋਈ ਹੈ। ਆਹ DSR ਕਹਿ ਲਓ ਜਾਂ ਸਿੱਧੀ ਛੱਟਾ ਹੀ ਦਿੱਤਾ ਹੋਇਆ, ਬਾਕੀ ਦਿਸਦੀ ਐਵੇਂ ਜਿਵੇਂ DSR ਨਾਲ ਕੀਤੀ ਹੋਈ ਹੈ। ਅੱਜ ਜਿਹੜਾ ਆਪਾਂ ਥੋੜ੍ਹਾ sidi bijai ਨੂੰ ਲੈ ਕੇ ਲੋਕੀ ਜਿਹੜੇ ਅੱਜ ਕਿਸਾਨ ਭਰਾ ਨੇ ਆਪਣੇ ਜਿਹੜੇ ਉਹ ਛੱਡਦੇ ਜਾ ਰਹੇ ਨੇ, ਇਹਦਾ ਮੁੱਖ ਕਾਰਨ ਕੀ ਹੈ ਉਹ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਰਿਵਿਊ ਤੁਹਾਨੂੰ ਦੇ ਦਈਏ ਆਪਾਂ ਕਿਸ ਤਰ੍ਹਾਂ ਬੀਜੀ ਸੀ। ਆਹ ਆਪਾਂ ਲਾਈ ਹੋਈ ਹੈ ਜੀ ਜੀਰੀ, ਇਹ 126 ਹੈ ਡੈਲਟਾ ਵਾਲਿਆਂ ਦੀ। ਇਹ ਤਕਰੀਬਨ ਆਪਣੇ 3.5 ਕੁ ਕਿੱਲੇ ਹੈਗੇ ਨੇ, ਉਹ ਸਾਰੀ ਲੱਗੀ ਆ। ਇੱਧਰ ਉਹ ਚਰੀ ਤੋਂ ਪਰਾਂ ਚਾਚਾ ਜੀ ਨੇ, ਉਹਨਾਂ ਦੀ 3.75 ਕਿੱਲੇ ਦੇ ਕਰੀਬ ਹੈਗੀ ਹੈ, ਉਹ ਵੀ ਬਹੁਤ ਵਧੀਆ ਖੜੀ ਹੋਈ ਹੈ। ਤੇ ਆਪਣੀ ਆ ਜੀਰੀ ਵੀ ਬੜੀ ਵਧੀਆ। ਥੋੜ੍ਹਾ ਜਿਹਾ ਰਿਵਿਊ ਤੁਹਾਨੂੰ ਵਿਖਾ ਦਈਏ। ਹਾਂਜੀ, ਪਹਿਲਾਂ ਆਪਾਂ ਗੱਲ ਕਰਨੇ ਆ ਕਿ ਆਪਾਂ ਕਿਸ ਤਰ੍ਹਾਂ ਜਿਹੜੀ ਇਹਦੀ ਸਟਾਰਟਿੰਗ ਕੀਤੀ, ਆਪਾਂ ਬਿਜਾਈ ਕਿਵੇਂ ਕੀਤੀ। ਪਹਿਲਾਂ ਤਾਂ ਆਪਾਂ ਆਪਣੇ ਖੇਤਾਂ ਵਿੱਚ ਜੋ ਰੂੜੀ ਸੀ, ਗੋਬਰ ਖਾਦ, ਉਹ ਪਾਇਆ ਹੈ। ਤੇ ਉਸ ਤੋਂ ਬਾਅਦ ਆਪਾਂ ਕੰਪਿਊਟਰ ਕਰਾ ਫਰਾ ਕੇ ਚੰਗੀ ਤਰ੍ਹਾਂ ਤੇ ਵਿੱਚ ਆਪਾਂ ਛੋਟੀਆਂ ਕਿਆਰੀਆਂ ਪਾ ਤੇ ਇੱਕ ਕਿੱਲੇ 'ਚੋਂ ਆ ਦੋ ਬੰਨੇ ਖਿੱਚਤੇ ਨੇ, ਤਾਂ ਕਿ ਜਿਹੜਾ ਪਾਣੀ ਜੋ ਹੈ ਪ੍ਰੋਪਰ ਸਹੀ ਆਪਣਾ ਪਾਣੀ ਲੱਗੇ, ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏ। ਕਿਉਂਕਿ ਕੀ ਹੁੰਦਾ ਹੈ, ਜਦੋਂ ਇਹ ਜੀਰੀ ਆਪਾਂ ਇੱਕ ਪਾਸੋਂ ਸਾਰਾ ਕਿੱਲੇ ਨੂੰ ਇਕੱਠਾ ਪਾਣੀ ਲਾਉਣਾ, ਕੋਈ ਥੋੜ੍ਹਾ ਬਹੁਤਾ ਜਿੱਥੇ ਵੀ ਨਿਵਾਣ ਹੋਈ ਮਾੜੀ ਮੋਟੀ ਵੀ, ਉੱਥੇ ਪਾਣੀ ਜ਼ਿਆਦਾ ਖਲੋ ਗਿਆ ਤੇ ਉੱਥੇ ਜਾਲਾ ਬਣ ਜਾਂਦਾ, ਜਿਹਦੇ ਨਾਲ ਜਾਲਾ ਜਦੋਂ ਉੱਪਰ ਹੋ ਜੇ, ਜ਼ਿਆਦਾ ਪਾਣੀ ਆਵੇ ਤੇ ਉਹ ਥੱਲੇ ਜੀਰੀ ਡੁੱਬ ਜਾਂਦੀ ਹੈ ਤੇ ਉਸ ਨਾਲ ਬੜਾ ਨੁਕਸਾਨ ਹੁੰਦਾ ਤੇ ਉਹ ਕਾਫੀ ਜਿਹੜੀ ਜੀਰੀ ਆਪਣੀ ਉਹ ਖਰਾਬ ਹੋ ਜਾਂਦੀ ਹੈ। ਤੇ ਆਪਾਂ ਇਸ ਕਰਕੇ ਇੱਕ ਆਹ ਬੰਨਾ ਪਾਇਆ ਤੇ ਇੱਕ ਉੱਧਰ, ਇਸ ਤਰ੍ਹਾਂ ਹੀ ਆਪਾਂ ਸਾਰਿਆਂ ਦੇ ਪਾਏ ਹੋਏ ਨੇ ਵਿੱਚ। ਤੇ ਜਿਹੜੀ ਆਪਾਂ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਪਤਲਾ ਪਤਲਾ ਪਾਣੀ ਦਿੰਦੇ ਰਹੇ ਹਾਂ। ਹੁਣ ਇਹ ਤਕਰੀਬਨ 17 ਤੋਂ 18 ਦਿਨ ਦੀ ਹੋ ਗਈ ਹੈ ਤੇ ਬਿਲਕੁਲ ਫਟਾਅ ਵਧੀਆ, ਐਨ ਵਧੀਆ ਸਾਰੀ ਨਿਕਲੀ ਹੋਈ ਹੈ। ਤੇ ਦੂਜਾ ਜਿਹੜਾ ਆਪਾਂ ਇੱਕ ਦੋ ਦਿਨ ਹੋਏ ਨੇ, ਇਹਦੇ 'ਚੋਂ ਆਪਾਂ ਪਾਈ ਹੈ ਕਲੋਰੋ ਸਾਈਪਰ ਜਿਹੜੀ ਆਉਂਦੀ ਹੈ, ਉਹ ਆਪਾਂ ਪਾਣੀ ਦੇ ਕੇ ਚੰਗੀ ਤਰ੍ਹਾਂ ਭਰਾ ਕੇ ਤੇ ਵਿੱਚ ਆਪਾਂ ਕਲੋਰੋਸਾਈਪਰ ਪਾ ਦਿੱਤੀ ਹੈ। ਕਲੋਰੋਸਾਈਪਰ ਪਾਉਣ ਦਾ ਕਾਰਨ ਇਹ ਆ ਕਿ ਆਪਾਂ ਵਿੱਚ ਰੂੜੀ ਪਾਈ ਸੀ ਤੇ ਵਿੱਚ ਕਿਤੇ ਕਿਤੇ ਲੱਗ ਰਿਹਾ ਸੀ ਜਿਵੇਂ ਵੀ ਕੀੜੇ ਦੀ ਸ਼ਿਕਾਇਤ ਆ ਰਹੀ ਹੈ, ਤੇ ਇਸ ਕਰਕੇ ਆਪਾਂ ਪਹਿਲਾਂ ਹੀ ਕਲੋਰੋਸਾਈਪਰ ਵਿੱਚ ਪਾਣੀ ਦੇ ਕੇ, ਭਰਾ ਕੇ ਪਾਣੀ ਨਾਲ ਤੇ ਵਿੱਚ ਬੋਤਲ ਨਾਲ ਪਾ ਦਿੱਤੀ ਸੀ। ਤੇ ਉਸ ਤੋਂ ਬਾਅਦ ਹੁਣ ਤੁਸੀਂ ਆਹ ਦੇਖ ਰਹੇ ਹੋ ਵਿੱਚ ਗੰਦ ਵੀ ਵਿੱਚ ਫੁੱਟ ਰਿਹਾ, ਆਹ ਸਵਾਂਕ ਵਗੈਰਾ ਜਿਹੜਾ ਵਿੱਚ ਹੈਗਾ। ਤਾਂ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਵੱਤਰ, ਇਸੇ ਵੱਤਰ ਤੇ ਹੁਣ ਜਦੋਂ ਆ ਗਈ ਵੱਤਰ ਤੇ ਆਪਾਂ ਇਸੇ 'ਚ ਹੀ ਨੋਮਨੀ ਗੋਲਡ ਦਾ ਜਿਹੜਾ ਸਪਰੇਅ ਕਰ ਦੇਣਾ। ਤੇ ਨੋਮਨੀ ਗੋਲਡ ਦੇ ਨਾਲ ਹੀ ਆਪਾਂ ਵਿੱਚ ਸਾਥੀ ਦੀ ਆਪਾਂ ਇੱਕ ਇੱਕ ਪੁੜੀ ਪਾ ਦੇਣੀ, ਕੋਈ ਵਿੱਚ ਮੁਰਕ ਹੋਏਗੀ ਤੇ ਉਹ ਵੀ ਖਤਮ ਹੋ ਜਾਏਗੀ। ਤਾਂ ਉਸ ਤੋਂ ਬਾਅਦ ਕੀ ਕਰਨਾ, ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਜੇਕਰ ਪਿੱਛੋਂ ਦੁਬਾਰਾ ਤੋਂ ਗੰਦ ਨਹੀਂ ਫੁੱਟਦਾ ਤੇ ਫਿਰ ਆਪਾਂ ਜਾਂ ਤਾਂ ਨੋਮਨੀ ਗੋਲਡ ਦੀ ਦੁਬਾਰਾ ਸਪਰੇਅ ਕਰਾਂਗੇ, ਕਿਉਂਕਿ ਇੱਕ ਵਾਰੀ ਹੁਣ ਕਰਨ ਤੋਂ ਬਾਅਦ ਫਿਰ ਵੀ ਗੰਦ ਪਿੱਛੋਂ ਨਿਕਲ ਆਉਂਦਾ ਇੱਕ ਵਾਰੀ। ਤੇ ਜਾਂ ਤਾਂ ਆਪਾਂ ਨੋਮਨੀ ਗੋਲਡ ਦੀ ਸਪਰੇਅ ਕਰਾਂਗੇ ਤੇ ਜਾਂ ਆਪਾਂ ਇਹਦੇ ਵਿੱਚ ਜਿਹੜੀ ਇੱਕ ਦਵਾਈ ਆਉਂਦੀ ਹੈ, ਜਿਹੜੀ ਆਪਾਂ ਇੱਕ ਤਾਂ ਕੱਦੂ 'ਚ ਪਾਣੇ ਹੁੰਦੇ ਜਦੋਂ ਜੀਰੀ ਲਾਣੇ, ਇੱਕ ਹੋਰ ਹੁੰਦੀ ਜਿਹੜੀ ਆਪਣਾ ਗੰਦ ਵੀ ਆਪਣਾ ਸੁਕਾ ਦਿੰਦੀ ਹੈ। ਹਾਂਜੀ, ਨੀਲੋਗਾਰਡ ਦੇ ਨਾਮ ਤੋਂ ਜਿਹੜੀ ਆਪਣਾ ਦਵਾਈ ਇੱਕ ਆਉਂਦੀ ਹੈ, ਉਹ ਆਪਾਂ ਜੇ ਪਾਈਏ, ਸ਼ਾਇਦ ਨੀਲੋਗਾਰਡ ਹੀ ਨਾਮ ਹੈ, ਮੈਨੂੰ ਪੂਰਾ ਧਿਆਨ ਨਹੀਂ ਹੈਗਾ। ਤੇ ਉਹ ਜੇ ਆਪਾਂ ਪਾਈਏ, ਗੰਦ ਜਿਹੜਾ ਛੋਟਾ ਛੋਟਾ ਹੋਏ, ਜੀਰੀ ਥੋੜ੍ਹੀ ਵਾਹਵਾ ਹੋ ਜਾਏ, ਤੇ ਜੇ ਉਦੋਂ ਆਪਾਂ ਪਾਈਏ ਤਾਂ ਜਿਹੜਾ ਉਹ ਗੰਦ ਵਿੱਚ ਡੁੱਬਣਾ ਚਾਹੀਦਾ ਪਾਣੀ 'ਚ। ਜੇ ਉਹ ਗੰਦ ਡੁੱਬ ਜੇ ਫਿਰ ਤਾਂ ਉਹ ਸਾਰੇ ਗੰਦ ਦਾ ਸਫਾਇਆ ਕਰ ਦਿੰਦੀ ਹੈ ਤੇ ਪਿੱਛੇ ਜਿਹੜਾ ਜੋ ਵੀ ਉੱਗਰਨਾ ਉਹ ਵੀ ਨਹੀਂ ਉੱਗਰਨ ਦੇਗੀ। ਤਾਂ ਇਹ ਆਪਾਂ ਕੰਡੀਸ਼ਨ ਵੇਖਾਂਗੇ ਟਾਈਮ ਤੇ ਕਿ ਕਿਸ ਤਰ੍ਹਾਂ ਕਰਨਾ ਹੈ। ਇਹ ਦੋ ਆਪਸ਼ਨ ਨੇ, ਜਾਂ ਤਾਂ ਦੁਬਾਰਾ ਤੋਂ ਆਪਾਂ ਨੂੰ ਨੋਮਨੀ ਗੋਲਡ ਦਾ ਸਪਰੇਅ ਕਰਨਾ ਪਏਗਾ ਤੇ ਜਾਂ ਆਪਾਂ ਜਿਹੜੀ ਉਹ ਦਵਾਈ ਹੈ ਉਹ ਆਪਾਂ ਦੁਬਾਰਾ ਤੋਂ ਇਹਦੇ ਤੇ ਛਿੜਕਾਅ ਆਪਣਾ ਵਿੱਚ ਪਾਵਾਂਗੇ ਪਾਣੀ ਦੇ ਕੇ। ਇਹ ਦੋ ਆਪਸ਼ਨ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਕਿਸ ਤਰ੍ਹਾਂ ਕੰਮ ਸਹੀ ਰਹੇਗਾ। ਤੇ ਦੂਜਾ ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਚੋਂ ਯੂਰੀਆ ਸ਼ੁਰੂ ਕਰ ਦਿਆਂਗੇ ਤੇ ਤਿੰਨ ਵਾਰੀ ਆਪਾਂ ਕਰਕੇ ਯੂਰੀਆ ਪਾਵਾਂਗੇ ਇਹਦੇ 'ਚੋਂ, ਯੂਰੀਆ ਕੰਪਲੀਟ ਕਰ ਦਿਆਂਗੇ ਆਪਾਂ। ਕੋਈ ਦਸਾਂ ਦਸਾਂ ਦਿਨਾਂ ਬਾਅਦ ਆਪਾਂ ਪਾਈ ਜਾ ਕਰਾਂਗੇ ਤੇ ਉਹਦੇ ਵਿੱਚ ਜੋ ਵੀ ਆਪਾਂ ਪਾਉਣਾ ਹੈ, ਹਿਊਮਿਕ ਐਸਿਡ ਪਾਉਣਾ ਹੈ ਜਾਂ ਕੋਈ ਹੋਰ ਸਲਫਰ ਵਗੈਰਾ ਜਾਂ ਕੋਈ ਵੀ ਤੱਤ ਹੈ, ਉਹ ਆਪਾਂ ਉਸ ਟਾਈਮ ਆਪਣਾ ਦੇਖ ਕੇ ਤੇ ਆਪਾਂ ਉਸ ਟਾਈਮ ਪਾਵਾਂਗੇ। ਉਹ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤਾਂ ਜਿਹੜਾ ਆਪਣਾ ਮੇਨ ਵਿਸ਼ਾ ਹੈ ਆਪਣਾ ਹੈਗਾ ਹੀ ਜਿਹੜਾ ਕਿ sidi bijai ਜਿਹੜੀ ਹੈ, ਲੋਕ ਆਪਣੇ ਕਿਸਾਨ ਭਰਾ ਜਿਹੜੇ ਨੇ ਉਹ ਕਾਹੇ ਤੋਂ ਛੱਡਦੇ ਜਾਂਦੇ ਨੇ। ਤਾਂ ਉਹਦਾ ਮੁੱਖ ਕਾਰਨ ਇਹੀ ਆਪਣਾ ਜਿਹੜਾ ਕਿ ਇਹਦੇ ਵਿੱਚ ਗੰਦ ਹੋ ਜਾਂਦਾ। ਜਿਹੜਾ ਗੰਦ ਹੁੰਦਾ ਉਹ ਕਾਫੀ ਆਪਣਾ ਕੋਈ ਇਸ ਤਰ੍ਹਾਂ ਦਾ ਵੀ ਗੰਦ ਹੋ ਜਾਂਦਾ ਹੈ ਜਿਹੜੀ ਕਿ ਨੋਮਨੀ ਗੋਲਡ ਵੀ ਵਗੈਰਾ ਕੋਈ ਅਸਰ ਨਹੀਂ ਉਸ 'ਤੇ ਕਰਦੀ।
ਤੇ ਇਸ ਕਰਕੇ ਜਿਹੜੇ ਆਪਣਾ ਜੋ ਸਾਡਾ ਏਰੀਆ, ਬਾਕੀ ਤਾਂ ਆਸੇ-ਪਾਸੇ ਪਤਾ ਨਹੀਂ ਆਪਾਂ ਨੂੰ ਕਿਵੇਂ ਆਪਣਾ ਵੀ ਇਹਦੀ ਬਿਜਾਈ ਪਿਛਲੇ ਸਾਲ ਨਾਲੋਂ ਜ਼ਿਆਦਾ ਹੋਈ ਹੈ ਕਿ ਘੱਟ ਹੋਈ। ਉਹ ਤੁਸੀਂ ਆਪਣਾ ਆਪਣੇ ਏਰੀਏ ਦੇ ਨਾਮ ਦੇ ਕੇ ਤੇ ਕਮੈਂਟ ਤੇ ਦੱਸ ਸਕਦੇ ਹੋ ਕਿ ਤੁਹਾਡੇ ਏਰੀਏ 'ਚ ਪਿਛਲੇ ਨਾਲੋਂ ਬਿਜਾਈ ਜਿਹੜੀ ਹੈ ਸਿੱਧੀ ਉਹ ਜ਼ਿਆਦਾ ਹੋਈ ਹੈ ਕਿ ਘੱਟ ਹੋਈ ਹੈ। ਆਪਣੇ ਏਰੀਏ 'ਚ ਤਾਂ ਤਕਰੀਬਨ ਕਾਫੀ ਜੋ 100 ਵਿੱਚੋਂ ਲਾ ਲਓ ਕੋਈ 70-80% ਤਾਂ ਲੋਕੀ ਛੱਡ ਗਏ ਨੇ ਬਿਲਕੁਲ ਹੀ, ਤੇ ਬਹੁਤ ਘੱਟ ਹੀ ਇਸ ਵਾਰ ਜਿਹੜੀ sidi bijai ਉਹ ਹੋਈ ਹੈ। ਤੇ ਪਹਿਲਾਂ ਤਾਂ ਜਿਹੜੀ ਆਪਣਾ ਗੌਰਮੈਂਟ ਵੱਲੋਂ ਵੀ ਥੋੜ੍ਹੀ ਜਿਹੀ ਆਪਣਾ ਸਹੂਲਤ ਮਿਲ ਜਾਂਦੀ ਸੀ ਕਿ 2-4 ਹਜ਼ਾਰ ਰੁਪਈਆ ਜਿਹੜਾ ਵੀ ਆਉਂਦਾ ਸੀ sidi bijai ਦਾ, ਤਾਂ ਉਹ ਥੋੜ੍ਹਾ ਜਿਹਾ ਦਵਾਈਆਂ ਦਵੂਈਆਂ 'ਤੇ ਬੰਦਾ ਖਰਚ ਕਰ ਲੈਂਦਾ ਸੀ, ਤਾਂ ਥੋੜ੍ਹਾ ਮਹਿਸੂਸ ਨਹੀਂ ਹੁੰਦਾ ਹੈ, ਕਿਉਂਕਿ ਜਿਹੜੀ ਕੱਦੂ ਵਾਲੀ ਹੈ ਉਹਦੇ 'ਚੋਂ ਆਪਣਾ ਗੰਦ ਬੜਾ ਹੀ ਘੱਟ ਹੁੰਦਾ ਹੈ। ਕੱਦੂ ਵਿੱਚ ਨਾਲੋਂ ਨਾਲ ਹੀ ਆਪਾਂ ਸਪਰੇਅ ਕਰ ਦਿੰਦੇ ਹਾਂ ਗੰਦ ਵਾਲੀ, ਤਾਂ ਬੜਾ ਹੀ ਘੱਟ ਗੰਦ ਆਪਣਾ ਉਸ ਵਿੱਚ ਹੁੰਦਾ। ਤਾਂ ਇਸ ਕਰਕੇ ਸਾਰੇ ਤਕਰੀਬਨ ਕੱਦੂ ਵਾਲੇ ਹੀ ਲਾਉਣਾ ਹੁਣ ਪਸੰਦ ਕਰ ਰਹੇ ਨੇ। ਤੇ ਥੋੜ੍ਹਾ ਜਿਹਾ ਇਹ ਵੀ ਲੇਬਰ ਦੀ ਵੀ ਘਾਟ ਕਰਕੇ ਇਸ ਪਾਸੇ ਕਾਫੀ ਕਿਸਾਨ ਆਏ ਤਾਂ ਹੈ ਸੀ ਜ਼ਰੂਰ। ਪਿਛਲੇ ਸਾਲ ਆਪਣੇ ਇਸ ਏਰੀਏ 'ਚੋਂ ਆਪਣਾ ਸ਼ਾਹਬਾਦ ਮਾਰਕੰਡਾ ਜਿਹੜਾ ਆਪਣਾ ਏਰੀਆ ਹੈ ਹਰਿਆਣੇ 'ਚੋਂ ਕੁਰੂਕਸ਼ੇਤਰ ਜ਼ਿਲ੍ਹੇ ਦਾ, ਪਿਛਲੇ ਸਾਲ ਇਸ ਆਪਣਾ ਏਰੀਏ 'ਚੋਂ ਕਾਫੀ ਬਿਜਾਈ ਜਿਹੜੀ ਹੈ ਉਹ DSR ਨਾਲ ਹੋਈ ਸੀ, sidi bijai ਬਹੁਤ ਜ਼ਿਆਦਾ ਹੋਈ ਸੀ। ਤਾਂ ਹੁਣ ਮੁੱਖ ਕਾਰਨ ਇਹੀ ਪਤਾ ਲੱਗਦਾ ਪਿਆ ਕਿ ਇਹ ਗੰਦ ਜਿਹੜਾ ਆਪਣੇ ਇਹਦੇ 'ਚੋਂ ਜੀਰੀ 'ਚੋਂ ਬਹੁਤ ਹੋ ਜਾਂਦਾ, ਇਸੇ ਕਰਕੇ ਜਿਹੜੇ ਆਪਣੇ ਕਿਸਾਨ ਭਰਾ ਨੇ ਉਹ ਛੱਡਦੇ ਜਾ ਰਹੇ ਨੇ। ਅਗਰ ਕੋਈ ਆਪਣਾ ਅੱਗੇ ਆਉਣ ਵਾਲੇ ਸਮੇਂ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਸਹੀ ਜਾਂ ਦਵਾਈ ਆਉਂਦੀ ਹੈ ਜਿਹੜਾ ਵੀ ਗੰਦ ਨੂੰ ਕੰਟਰੋਲ ਕਰ ਸਕੇ, ਤਾਂ ਸ਼ਾਇਦ ਆਪਣਾ ਦੁਬਾਰਾ ਤੋਂ ਜਿਹੜੇ ਕਿਸਾਨ ਭਰਾ ਇੱਧਰ ਆ ਸਕਦੇ ਨੇ, ਕਿਉਂਕਿ ਇਸ ਵਿੱਚ ਜਿਹੜਾ ਸਮੇਂ ਦੀ ਵੀ ਬਚਤ ਹੈ ਤੇ ਲੇਬਰ ਦੀ ਵੀ ਕੋਈ ਤੰਗੀ ਨਹੀਂ ਹੁੰਦੀ, ਤੇ ਦੂਜਾ ਆਪਣਾ ਪਾਣੀ ਦੀ ਵੀ ਬਚਤ ਹੁੰਦੀ ਹੈ। ਤੇ ਥੋੜ੍ਹਾ ਜਿਹਾ ਜੇ ਆਪਾਂ ਹਿਸਾਬ ਲਾਈਏ ਲੇਬਰ ਦਾ ਖਰਚਾ ਵੀ ਬੜਾ ਹੈ, 4-5 ਹਜ਼ਾਰ ਤਕਰੀਬਨ। ਪਿਛਲੀ ਵਾਰੀ 5000 ਸੀ ਇੱਧਰ ਤਾਂ, ਬਾਕੀ ਏਰੀਏ ਦਾ ਪਤਾ ਨਹੀਂ ਐਤਕੀ ਅਜੇ ਰੇਟ ਸ਼ਾਇਦ ਖੁੱਲ੍ਹੇ ਨਹੀਂ ਕੀ ਰੇਟ ਹੋਣਗੇ। ਤਾਂ ਇਸ ਕਰਕੇ sidi bijai ਵੱਲ ਲੋਕੀ ਆਏ ਸੀ ਵੀ ਥੋੜ੍ਹਾ ਖਰਚਾ ਬਚ ਜੇ, ਤਾਂ ਪਾਣੀ ਦਾ ਥੋੜ੍ਹਾ ਜਿਹਾ ਉਹ ਵੀ ਸਿਸਟਮ ਸਹੀ ਹੋ ਜੇ। ਤਾਂ ਥੋੜ੍ਹਾ ਇਸੇ ਕਰਕੇ ਥੋੜ੍ਹੇ ਆਪਣੇ ਕਿਸਾਨ ਭਰਾ ਝਿਜਕਦੇ ਨੇ ਕਿ ਜਿਹੜਾ ਇਹਦੇ 'ਚੋਂ ਗੰਦ ਜਿਹੜਾ ਉਹ ਆਪਣਾ ਕਾਫੀ ਹੋ ਜਾਂਦਾ। ਆਹ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦੇ ਹਾਂ। ਇਹ ਜਿਹੜੀ ਹੈ ਸੁਆਂਖ ਆਪਣਾ ਗੰਦ ਹੈ, ਆਹ ਦੇਖ ਲਓ ਇਸ ਸਾਈਡ ਜਿਹੜਾ ਹੈਗਾ ਆਪਣਾ ਆਹ ਜਿਹੜੀ ਨਾਲ ਨਾਲ ਸਾਈਡ ਹੈ, ਇੱਧਰ ਥੋੜ੍ਹਾ ਜਿਹਾ ਜ਼ਿਆਦਾ ਹੈ ਆ ਟੋਟਲ, ਤੇ ਪਰਾਂ ਥੋੜ੍ਹਾ ਘੱਟ ਹੀ ਹੈ। ਤਾਂ ਆਪਾਂ ਇਸੇ ਵੱਤਰ ਤੇ ਇੱਕ ਦੋ ਦਿਨ ਤੱਕ ਆਪਾਂ ਇਸੇ ਵੱਤਰ ਤੇ ਆਪਾਂ ਨੋਮਨੀ ਗੋਲਡ ਤੇ ਨਾਲ ਪਲੱਸ ਸਾਥੀ ਪਾ ਕੇ ਇਕੱਠਾ ਹੀ ਆਪਾਂ ਸਪਰੇਅ ਕਰ ਦੇਣਾ। ਉਸ ਤੋਂ ਬਾਅਦ ਇੱਕ ਦੋ ਦਿਨ ਰੁਕ ਕੇ ਫਿਰ ਆਪਾਂ ਪਾਣੀ ਨਾਲ ਭਰਾਉਣਾ ਇਹਨੂੰ ਚਾਲੂ ਕਰ ਦਿਆਂਗੇ। ਤੇ ਉਸ ਤੋਂ ਹੋਰ ਅਗਾਂਹ ਇੱਕ ਦੋ ਦਿਨਾਂ। ਹਾਂਜੀ, ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ। ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਆਪਣਾ ਜੋ ਵੀ ਆਪਾਂ ਸ਼ੇਅਰ ਕਰਾਂਗੇ ਹਰ ਗੱਲ ਤੁਹਾਡੇ ਨਾਲ, ਕਿ ਕਿਸ ਤਰ੍ਹਾਂ ਰਿਹਾ ਆਪਣਾ ਗੰਦ, ਕਿਸ ਤਰ੍ਹਾਂ ਰਿਹਾ ਅਗਾਂਹ, ਉਹ ਸਾਰੀ ਡਿਟੇਲ ਜੋ ਹੈ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਧੰਨਵਾਦ ਸਭ ਦਾ।